ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਆਪਾਂ ਬਣਾਉਣ ਲੱਗੇ ਹਾਂ ਅੱਜ ਭੱਲੇ। ਭੱਲੇ ਬਣਾਵਾਂਗੇ ਅੱਜ ਅਸੀਂ ਮੂੰਗੀ ਧੋਤੀ ਤੇ ਮਾਂਹ ਧੋਤੇ ਦਾਲ ਦੀ, ਠੀਕ ਹੈ ਜੀ। ਤੇ ਦਾਲ ਆਪਾਂ ਅੱਜ ਸਵੇਰ ਦੀ ਭਿਉਂ ਕੇ ਰੱਖ ਦਿੱਤੀ ਸੀ 4-5 ਘੰਟੇ ਪਹਿਲਾਂ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਗ੍ਰੈਂਡ ਤੇ ਬਣਾਵਾਂਗੇ ਅੱਜ ਅਸੀਂ ਦਹੀਂ ਭੱਲੇ, ਠੀਕ ਹੈ। ਤੇ ਦਾਲ ਆਪਾਂ ਕਰ ਲਈਏ ਗ੍ਰੈਂਡ ਚੰਗੀ ਤਰ੍ਹਾਂ ਮਿਕਸੀ 'ਚ, ਠੀਕ ਹੈ। ਤੇ ਭੱਲੇ ਬਣਾਉਣ ਲੱਗੇ ਆ ਖੁਸ਼ੀ ਦੇ ਪਾਪਾ, ਠੀਕ ਹੈ। ਤੇ ਦਾਲ ਆਪਾਂ ਚੰਗੀ ਤਰ੍ਹਾਂ ਪੀਸ ਲਈ ਹੈ। ਲਓ ਜੀ, ਹੁਣ ਇਹ 'ਚ ਪਾਵਾਂਗੇ ਆਪਾਂ ਲੂਣ ਮਿਰਚ ਸਾਰੇ ਮਸਾਲੇ। ਤੇ ਇਹ 'ਚ ਪਾਤਾ ਆਪਾਂ ਲੂਣ ਜੀ, ਸਾਬਤ ਜੀਰਾ, ਨਾਲ ਆਪਾਂ ਪਾਵਾਂਗੇ ਥੋੜ੍ਹਾ ਚਾਟ ਮਸਾਲਾ, ਠੀਕ ਹੈ। ਤੇ ਨਾਲ ਆਪਾਂ ਪਾਵਾਂਗੇ ਸਾਬਤ ਧਨੀਆ, ਠੀਕ ਹੈ ਜੀ, ਤੇ ਗਰਮ ਮਸਾਲਾ, ਠੀਕ ਹੈ। ਲਓ ਜੀ, ਚੰਗੀ ਤਰ੍ਹਾਂ ਇਹਨੂੰ ਫੈਂਟ ਲਾਂਗੇ। ਇਹਨੂੰ ਇੱਕੋ ਪਾਸੇ ਮਤਲਬ ਅਸੀਂ ਫੈਂਟਣਾ 3-4 ਮਿੰਟ ਲਗਾਤਾਰ ਇੱਦਾਂ ਕਰੀ ਜਾਵਾਂਗੇ। ਇਹਦੇ ਵਿੱਚ ਨਾ ਅਸੀਂ ਨਾ ਮਿੱਠਾ ਸੋਡਾ ਪਾਇਆ, ਨਾ ਬੇਕਿੰਗ ਸੋਡਾ ਪਾਇਆ ਹੈ। ਇਸ ਤਰ੍ਹਾਂ ਹੀ ਭੱਲੇ ਬਹੁਤ ਵਧੀਆ ਪੋਲੇ ਬਣੇ ਸੀ, ਇੰਨੇ ਨਰਮ ਬਣੇ ਸੀ ਨਾ, ਠੀਕ ਹੈ ਜੀ। ਬਸ ਸਾਨੂੰ ਇੱਕੋ ਪਾਸੇ ਇੱਦਾਂ ਕਰੀ ਜਾਣਾ ਹੈ, ਕਮ ਸੇ ਕਮ 5 ਮਿੰਟ ਲਗਾਤਾਰ ਇਸ ਤਰ੍ਹਾਂ ਕਰਨਾ ਹੈ, ਜਿਸ ਕਰਕੇ ਭੱਲੇ ਬਹੁਤ ਵਧੀਆ ਆਪਣੇ ਨਰਮ ਬਣਦੇ ਨੇ, ਠੀਕ ਹੈ ਜੀ। ਇੱਥੇ ਆਪਾਂ ਧਰ ਲਿਆ ਹੈ ਤੇਲ, ਗਰਮ ਕਰ ਲਿਆ ਹੈ ਤੇ ਆਪਣਾ ਵੀ ਤਿਆਰ ਹੋ ਗਿਆ। ਮਸਾਲੇ ਆਪਾਂ ਸਾਰੇ ਪਾ ਲਏ ਆ, ਨਾਲ ਆਪਾਂ ਪਾਈ ਸੁੱਕੀ ਮੇਥੀ ਵੀ, ਠੀਕ ਹੈ ਜੀ। ਤੇ ਬੈਟਰ ਆਪਣਾ ਇਸ ਤਰ੍ਹਾਂ ਦਾ ਰੱਖਣਾ ਹੈ, ਪਤਲਾ ਨਹੀਂ ਕਰਨਾ ਹੈਗਾ ਬਹੁਤ ਜ਼ਿਆਦਾ, ਇਸ ਤਰ੍ਹਾਂ ਦਾ ਰੱਖਣਾ ਹੈ, ਠੀਕ ਹੈ। ਤੇ ਹੁਣ ਆਪਾਂ ਜਿਸ ਸਾਈਜ਼ ਦੇ ਤੁਸੀਂ ਰੱਖਣੇ ਆ ਉਸ ਹਿਸਾਬ ਨਾਲ ਪਾਈ ਜਾਓ, ਠੀਕ ਹੈ। ਲਓ ਜੀ, ਆਪਾਂ ਇੱਥੇ ਪਾ ਲਾਂਗੇ ਛੋਟੇ ਛੋਟੇ ਚਮਚਿਆਂ ਦੇ ਨਾਲ। ਜਿਸ ਸਾਈਜ਼ ਦਾ ਤੁਸੀਂ ਰੱਖਣਾ ਉਸ ਵੱਡੇ ਛੋਟੇ ਜਿੱਦਾਂ ਵੀ ਤੁਸੀਂ ਪਾਉਣੇ ਆ ਪਾ ਸਕਦੇ ਹੋ, ਠੀਕ ਹੈ। ਪਹਿਲਾਂ ਆਪਾਂ ਦੋ ਚਾਰ ਕੱਢ ਕੇ ਵੇਖਾਂਗੇ, ਠੀਕ ਹੈ। ਲਓ ਜੀ, ਭੱਲੇ ਆਪਾਂ ਦਹੀਂ ਭੱਲੇ ਬਣਾਵਾਂਗੇ। ਆਪਾਂ ਮਤਲਬ ਦੂਜੇ ਮਿੱਠਾ ਦਹੀਂ ਬਣਾ ਕੇ ਉਹ ਵੀ ਤੇ ਬਣਾ ਸਕਦੇ ਹਾਂ ਸੌਸ ਦੇ ਨਾਲ, ਪਰ ਆਪਾਂ ਬਣਾਉਣੇ ਆ ਦਹੀਂ ਭੱਲੇ ਤਿਆਰ ਕਰਨੇ ਆ। ਲਓ ਜੀ, ਆਪਣਾ ਇੱਕ ਫੋਰ ਨਿਕਲ ਗਿਆ। ਹੂੰ।
ਲਓ ਜੀ, ਬਾਕੀ ਦੇ ਭੱਲੇ ਵੀ ਅਸੀਂ ਇਸ ਤਰ੍ਹਾਂ ਕੱਢ ਲਾਂਗੇ ਸਾਰੇ ਹੀ। ਥੋੜ੍ਹੇ ਠੰਡੇ ਕਰਕੇ ਤੇ ਫਿਰ ਆਪਾਂ ਪਾਵਾਂਗੇ ਇਹਨਾਂ ਨੂੰ ਗਰਮ ਪਾਣੀ 'ਚ, ਠੀਕ ਹੈ। ਲਓ ਜੀ, ਸਾਰੇ ਭੱਲੇ ਆਪਾਂ ਇਸ ਤਰ੍ਹਾਂ ਕੱਢ ਲਾਂਗੇ, ਠੀਕ ਹੈ। ਤੇ ਫਿਰ ਆਪਾਂ ਤੁਹਾਨੂੰ ਦਿਖਾ ਲੈਂਦੇ ਹਾਂ ਬਾਕੀ ਦੇ। ਇਹ ਸਾਰੇ ਦਹੀਂ ਭੱਲੇ ਖੁਸ਼ੀ ਦੇ ਪਾਪਾ ਨੇ ਬਣਾਏ ਨੇ, ਠੀਕ ਹੈ। ਇਹਨਾਂ ਨੂੰ ਬਹੁਤ ਸ਼ੌਂਕ ਆ ਕੁਕਿੰਗ ਕਰਨ ਦਾ, ਤੇ ਇਸ ਕਰਕੇ ਇਹ ਹੀ ਬਣਾਉਣ ਡੇ ਨੇ ਭੱਲੇ। ਲਓ ਜੀ, ਇੰਨੇ ਕੁ ਆਪਣੇ ਨਿਕਲ ਗਏ ਨੇ, ਬਹੁਤ ਜ਼ਿਆਦਾ ਨਰਮ ਬਣੇ ਸੀ। ਵੇਖੋ, ਨਾ ਆਪਾਂ ਵਿੱਚ ਮਿੱਠਾ ਸੋਡਾ ਪਾਇਆ, ਨਾ ਹੀ ਆਪਾਂ ਬੇਕਿੰਗ ਸੋਡਾ ਪਾਇਆ, ਕੁਛ ਵੀ ਨਹੀਂ ਪਾਇਆ ਹੈਗਾ। ਤੇ ਵੇਖ ਲਓ, ਐਡੇ ਨਰਮ ਬਣੇ ਸੀ, ਬਹੁਤ ਵਧੀਆ, ਠੀਕ ਹੈ ਜੀ। ਲਓ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਨਰਮ ਸੀ, ਬਿਲਕੁਲ ਸਖਤ ਨਹੀਂ ਬਣੇ ਹੈਗੇ। ਇਹਨਾਂ ਨੂੰ ਤੁਸੀਂ ਚਾਹੇ ਮਿੱਠਾ ਦਹੀਂ ਬਣਾ ਕੇ ਮਿੱਠੀ ਸੌਸ ਬਣਾ ਨਾਲ ਨਾਲ ਖਾ ਸਕਦੇ ਹੋ, ਠੀਕ ਹੈ। ਜਿਸ ਤਰ੍ਹਾਂ ਅਸੀਂ ਮਤਲਬ ਦਹੀਂ ਭੱਲੇ ਬਣਾਉਂਦੇ ਹਾਂ ਦੂਸਰੇ, ਉਹ ਉਸ ਤਰ੍ਹਾਂ ਵੀ ਤੁਸੀਂ ਖਾ ਸਕਦੇ ਹੋ। ਲਓ ਜੀ, ਭੱਲੇ ਆਪਾਂ ਸਾਰੇ ਨਿਕਲ ਚੱਲੇ ਆ। ਉਹ ਵੀ ਭੱਲੇ, ਦਹੀਂ ਵਾਲੇ ਭੱਲੇ ਵੀ ਬਹੁਤ ਸਵਾਦ ਲੱਗਦੇ ਨੇ ਖਾਣ 'ਚ, ਠੀਕ ਹੈ ਨਾ। ਲਓ ਜੀ, ਦਹੀਂ ਆਪਣਾ ਹੋ ਗਿਆ ਤਿਆਰ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ, ਭੱਲੇ ਆਪਣੇ ਫੁੱਲ ਕੇ ਏਡੇ ਏਡੇ ਮੋਟੇ ਹੋ ਗਏ ਸੀ, ਕਿਉਂਕਿ ਅਸੀਂ ਘੰਟਾ ਕੁ ਪਹਿਲਾਂ ਹੀ ਭੱਲੇ ਵਿੱਚ ਪਾ ਖੜੇ ਸੀ ਦਹੀਂ ਵਿੱਚ, ਠੀਕ ਹੈ ਜੀ। ਬਾਕੀ ਲੂਣ ਮਿਰਚ ਤੁਸੀਂ ਬਾਅਦ ਵਿੱਚ ਪਾਉਣਾ ਜਦੋਂ ਖਾਣਾ ਹੈਗਾ, ਕਿਉਂਕਿ ਫਿਰ ਦਹੀਂ ਥੋੜ੍ਹੀ ਖਟਾਸ ਹੀ ਮਾਰਨਾ ਆਪਾਂ ਜੇ ਅਸੀਂ 2-3 ਘੰਟੇ ਪਹਿਲਾਂ ਲੂਣ ਪਾ ਦਾਂਗੇ ਵਿੱਚ। ਵੇਖ ਲਓ, ਦਹੀਂ ਭੱਲੇ ਆਪਣੇ ਏਡੇ ਪੋਲੇ ਹੋ ਗਏ ਸੀ ਨਾ।